ਦੀਦੀ, ਕੱਲ ਤੁਸੀਂ ਸ਼ਹੀਦਾਂ ਸਾਹਿਬ ਗਏ ਸੀਗੇ ਤੇ ਕਿੱਦਾਂ ਦਾ ਲੱਗਾ ਫਿਰ ਜਾ ਕੇ?
ਉੱਥੇ ਤੇ ਭਾਬੀ ਜੀ ਬੜਾ ਮਜ਼ਾ ਆਇਆ। ਇਦਾਂ ਲੱਗਦਾ ਸੀ ਪਤਾ ਨਹੀਂ ਸਰੀਰ 'ਚ ਹੋਰ ਕਿੰਨੀ ਕੁ ਐਨਰਜੀ ਆ ਗਈ ਹੈ। ਮੈਂ ਤਾਂ ਕਹਿੰਦੀ ਆ ਤੁਸੀਂ ਵੀ ਕਿਤੇ ਚੱਲਿਓ, ਵੇਖਿਓ ਕਿੰਨਾ ਸਕੂਨ ਮਿਲਦਾ ਉੱਥੇ ਜਾ ਕੇ।
ਚਲੋ ਕੋਈ ਗੱਲ ਨਹੀਂ ਭਾਬੀ ਜੀ, ਨੈਕਸਟ ਟਾਈਮ ਜਾਵਾਂਗੀ ਮੈਂ।
ਆਹੋ, ਤੇ ਨਾਲੇ ਚੱਲ ਮੇਰਾ ਵੀ ਸਾਥ ਹੋ ਜਾਊਗਾ।
ਹਾਂਜੀ।
ਇਦਾਂ ਮੈਨੂੰ ਇਕੱਲੀ ਜਾਣਾ ਪੈਂਦਾ ਹੈ।
ਹਾਂਜੀ, ਇਹ ਤਾਂ ਹੈਗਾ। ਤੇ ਨਾਲੇ ਮੰਮੀ ਨੇ ਤੁਹਾਡੇ ਨਾਲ ਉਹ ਗੱਲ ਕੀਤੀ ਸੀ?
ਕਿਹੜੀ ਗੱਲ?
ਤੁਹਾਡੀ ਨਨਾਣ ਆਈ ਸੀ ਘਰ ਤੇ ਉਹ ਕਹਿੰਦੀ ਕਿ ਮੈਂ ਨਾ ਘਰ ਲੱਭਦੀ ਲੱਭਦੀ ਆਈ ਆ, ਤੁਸੀਂ ਤਾਂ ਉਹਨਾਂ ਦਾ ਫੋਨ ਨਹੀਂ ਚੁੱਕਦੇ।
ਅੱਛਾ, ਹੁਣ ਕੰਮ ਕਾਰ ਨਹੀਂ ਨਾ ਹੁੰਦਾ ਹੋਣਾ ਇਹਨਾਂ ਕੋਲੋਂ, ਤੇ ਨਾਲੇ ਆ ਗਈ ਹੋਣੀ ਹੁਣ ਸੱਸ ਨੂੰ ਵੀ ਅਕਲ, ਹੁਣ ਤੇ ਆਉਣਾ ਹੀ ਫਿਰ।
ਨਹੀਂ ਦੀਦੀ, ਉਹ ਨਾ ਆਪਣੇ ਭਰਾ ਦਾ ਘਰ ਬਚਾਉਣਾ ਚਾਹੁੰਦੀ ਆ ਤੇ ਮੈਨੂੰ ਲੱਗਦਾ ਉਹ ਸਹੀ ਕਹਿਣ ਦੀ ਆ। ਉਹ ਨਹੀਂ ਚਾਹੁੰਦੀ ਕਿ ਉਹਦੇ ਭਰਾ ਦਾ ਘਰ ਟੁੱਟੇ। ਉਹ ਕਹਿੰਦੀ ਮੈਂ ਮੰਮੀ ਨੂੰ ਵੀ ਬਹੁਤ ਸਮਝਾਇਆ ਤੇ ਭਾਜੀ ਨੂੰ ਵੀ ਬਹੁਤ ਸਮਝਾਇਆ ਵਾ।
ਆਹੋ ਭਾਬੀ, ਵੈਸੇ ਉਹ ਇੰਨੀ ਵੀ ਨਹੀਂ ਮਾੜੀ, ਉਹ ਤੇ ਇਹਨਾਂ ਨੂੰ ਬੜਾ ਸਮਝਾਉਂਦੀ ਹੁੰਦੀ ਸੀ। ਪਰ ਚਲੋ ਕੋਈ ਨਹੀਂ, ਵੇਖਨੀ ਮੈਂ ਫਿਰ ਮੰਮੀ ਨਾਲ ਗੱਲ ਕਰਕੇ ਕਿ ਮੰਮੀ ਕੀ ਕਹਿੰਦੇ ਨੇ।
ਹਾਂਜੀ, ਤੇ ਆ ਮੰਮੀ ਨੂੰ ਨਾ ਚਾਹ ਦੇ ਦਿਓ, ਇਸ ਬਹਾਨੇ ਗੱਲਬਾਤ ਹੋ ਜੂ ਲੰਬੀ।
ਚਲ ਠੀਕ ਆ ਭਾਬੀ, ਪਾ ਦਿਓ।
ਠੀਕ ਆ।
ਮੰਮੀ ਆ ਲਓ ਚਾਹ। ਮੰਮੀ, ਕੱਲ ਤੁਸੀਂ ਸੰਗਤ ਤੋਂ ਛੇਤੀ ਆ ਗਏ ਉੱਠ ਕੇ।
ਨਹੀਂ, ਮੈਂ ਆਉਣਾ ਹੀ, ਬੈਠਾ ਨਹੀਂ ਗਿਆ ਉੱਥੇ ਇੰਨਾ ਚਿਰ, ਗੋਡੇ ਪੀੜ ਹੋਣ ਡੈ ਪਏ ਸੀ ਬਹਿ ਬਹਿ ਕੇ।
ਲੈ ਮੰਮੀ, ਤੁਹਾਡੇ ਤੋਂ ਨਾ ਕਿਤੇ ਬਜ਼ੁਰਗ ਉੱਥੇ ਬੈਠੇ ਸੀਗੇ ਤੇ ਤੁਸੀਂ ਵੀ ਬਹਿ ਜਾਂਦੇ, ਕੀ ਹੁੰਦਾ ਸੀ?
ਨਹੀਂ, ਇਹੋ ਤੇ ਮੈਂ ਸੋਚਣ ਡਈ ਸੀ, ਖੁਰਿਆ ਇੰਨਾ ਚਿਰ ਕਿੱਦਾਂ ਲੋਕ ਬਹਿ ਲੈਂਦੇ ਆ। ਮੇਰੇ ਕੋਲ ਤੇ ਇੰਨਾ ਚਿਰ ਬੈਠਾ ਹੀ ਨਹੀਂ ਗਿਆ, ਸਾਰੀ ਸੰਗਤ ਬੈਠੀ ਸੀ ਉੱਦਾਂ। ਚੱਲ ਕੋਈ ਗੱਲ ਨਹੀਂ, ਅਗਲੀ ਵਾਰ ਤੋਂ ਮੈਂ ਜਾਊਂਗੀ ਨਾ ਤੇ ਤੇਰੇ ਨਾਲ ਸ਼ਾਮਾਂ ਨੂੰ ਹੀ ਆਊਂਗੀ।
ਆਹੋ ਮੰਮੀ ਠੀਕ ਆ, ਚੱਲ ਕੋਈ ਗੱਲ ਨਹੀਂ, ਹੁਣ ਇੱਕ ਦੋ ਵਾਰੀ ਜਾਓਗੇ ਨਾ ਤੇ ਆਪੇ ਤੁਹਾਡੀ ਆਦਤ ਹੋ ਜਾਣੀ ਆ ਫਿਰ। ਮੰਮੀ, ਭਾਬੀ ਕਹਿਣ ਡਈ ਤੇਰੀ ਨਨਾਣ ਆਈ ਸੀ।
ਜਦੋਂ ਆਪਾਂ ਦੋਵੇਂ ਜਾਣੇ ਚੱਲ ਗਏ ਸੀ ਨਾ, ਸਾਡੇ ਮਗਰੋਂ ਹੀ ਆਈ ਸੀ ਕਿਤੇ, ਮੈਨੂੰ ਵੀ ਇਹਨਾਂ ਨੇ ਹੀ ਦੱਸਿਆ ਵਾ ਵੀ ਆਈ ਸੀ। ਤੇ ਚੱਲ ਉਹ ਤੇ ਠੀਕ ਵਾ, ਤੂੰ ਦੱਸ ਤੇਰੀ ਸਲਾਹ ਕਿੱਦਾਂ ਵਾ, ਤੂੰ ਜਾਣਾ ਚਾਹੁੰਦੀ ਆ ਉੱਥੇ?
ਮੰਮੀ, ਮੈਂ ਕੀ ਦੱਸਣਾ ਏ, ਵੇਖ ਲਓ ਤੁਸੀਂ ਜਿੱਦਾਂ ਕਰਨਾ ਏ, ਤੇ ਨਾਲੇ ਬਾਕੀ ਵੀਰ ਨਾਲ ਵੀ ਸਲਾਹ ਕਰ ਲਿਓ। ਵੈਸੇ ਚੰਗੀ ਗੱਲ ਹੀ ਹੈ ਕਿ ਜੇ ਉਹਨਾਂ ਨੂੰ ਕੋਈ ਸਮਝ ਆਈ ਹੈ ਤਾਂ ਹੀ ਤੇ ਉਹ ਆਈ ਹੈ।
ਚੱਲ ਧੀਏ, ਮੈਂ ਵੀ ਇਹੋ ਚਾਹੁੰਦੀ ਆ ਵੀ ਤੇਰਾ ਘਰ ਵਸ ਜੇ, ਧੀਆਂ ਆਪਣੇ ਘਰ ਹੀ ਚੰਗੀਆਂ ਲੱਗਦੀਆਂ ਵਾ।
ਚਲ ਵੇਖ ਲੈਨੇ ਮੰਮੀ ਫਿਰ ਕੀ ਕਰਨਾ ਹੈ।
ਨਾਲੇ ਤੂੰ ਕਹਿਣ ਡਈ ਆ ਵੀ ਵੀਰ ਨਾਲ ਸਲਾਹ ਕਰ ਲੋ, ਵੀਰ ਨਾਲ ਕਾਹਦੀ ਸਲਾਹ ਕਰਨੀ ਆ? ਉਹ ਸਾਡੀ ਗੱਲ ਸੁਣਦਾ ਵਾ? ਪਹਿਲਾਂ ਹੀ ਚੰਗਾ ਹੁੰਦਾ ਸੀਗਾ, ਜਿੱਦਾਂ ਕਹਿੰਦੇ ਹਾਂ ਉਦਾਂ ਹੀ ਮੰਨਦਾ ਹੁੰਦਾ ਸੀ। ਹੁਣ ਤੇ ਉਹਨੂੰ ਘਰ ਵਾਲੀ ਤੋਂ ਵੇਲ ਹੈ ਨੀਗਾ। ਜੇ ਉਹਨਾਂ ਕੋਈ ਗੱਲ ਕੀਤੀ ਨਾ, ਪਹਿਲਾਂ ਉਹਨੇ ਸਲਾਹ ਆਪਣੀ ਘਰ ਵਾਲੀ ਦੀ ਲੈਣੀ ਆ, ਫੇਰ ਕੋਈ ਕੰਮ ਕਰਨਾ ਉਹਨੇ।
ਚੱਲ ਮੰਮੀ, ਤੂੰ ਇੱਕ ਵਾਰੀ ਪੁੱਛ ਕੇ ਤੇ ਵੇਖ ਲਈ, ਫਿਰ ਵੇਖ ਲਾਂਗੇ ਕੀ ਕਰਨਾ ਕੀ ਨਹੀਂ।
ਚੱਲ ਜੇ ਤੂੰ ਕਹਿੰਦੀ ਆ ਨਾ, ਮਾੜੀ ਜਿਹੀ ਗੱਲ ਕੰਨਾਂ ਚੋਂ ਕੱਢ ਛੱਡੂੰਗੀ ਉਹਦੇ।
ਠੀਕ ਆ।
ਦੀਦੀ, ਵੈਸੇ ਤੁਸੀਂ ਇੱਕ ਗੱਲ ਨੋਟ ਕੀਤੀ?
ਗੱਲ? ਕਿਹੜੀ ਗੱਲ ਭਾਬੀ?
ਕੱਲ ਤੁਸੀਂ ਪਹਿਲੇ ਦਿਨ ਸ਼ਹੀਦਾਂ ਸਾਹਿਬ ਗਏ ਸੀਗੇ ਤੇ ਵੇਖ ਲਓ, ਬਾਬਾ ਜੀ ਨੇ ਭੇਜਤੀ ਨਾ ਤੁਹਾਡੀ ਨਨਾਣ ਕਿ ਜਾ ਜਾ ਕੇ ਗੱਲ ਕਰਕੇ ਆ।
ਇਹ ਤਾਂ ਤੁਹਾਡੀ ਗੱਲ ਭਾਬੀ ਬਿਲਕੁਲ ਸਹੀ ਹੈ।
ਆਪਾਂ ਦੇਖ ਲਓ ਤੁਹਾਡੇ ਵਾਸਤੇ ਕਿੰਨੇ ਰਿਸ਼ਤੇ ਵੇਖੇ ਤੇ ਕੋਈ ਨੇਪਰੇ ਨਹੀਂ ਚੜਿਆ। ਕੱਲ ਤੁਸੀਂ ਪਹਿਲੇ ਦਿਨ ਸ਼ਹੀਦਾਂ ਸਾਹਿਬ ਗਏ, ਬਾਬਾ ਜੀ ਨੇ ਸੁਣ ਲਈ ਨਾ ਤੁਹਾਡੀ।
ਹਾਂ, ਇਹ ਤਾਂ ਗੱਲ ਤੁਹਾਡੀ ਸਹੀ ਹੈ ਭਾਬੀ ਬਿਲਕੁਲ। ਮੰਮੀ, ਤੁਸੀਂ ਕੀ ਅੱਡੀ ਚੁੱਕ ਬਾਬੇ ਕੋ ਜਾਂਦੇ ਰਹੇ ਸੀ ਤੇ ਅੱਡੀ ਚੁੱਕ ਬਾਬੇ ਨੇ ਸਾਡਾ ਕੁਝ ਨਹੀਂ ਸਵਾਰਿਆ। ਮੰਮੀ, ਆਪਾਂ ਸੁਣਦੇ ਰਹੇ ਸੀ ਨਾ ਕਿ ਸ਼ਹੀਦਾਂ ਸਾਹਿਬ ਜਾਣ ਨਾਲ ਲੋਕਾਂ ਦੇ ਕੰਮ ਬਣਦੇ ਆ, ਤੇ ਵੇਖ ਲਾ, ਮੈਂ ਹਜੇ ਪਹਿਲੇ ਐਤਵਾਰ ਹੀ ਗਈ ਆ ਤੇ ਮੇਰੀ ਮਹਾਰਾਜ ਨੇ ਸੁਣ ਵੀ ਲਈ ਆ। ਝੱਟ ਹੀ ਮੇਰੇ ਨਨਾਣ ਨੂੰ ਮਗਰੇ ਹੀ ਘੱਲਤਾ ਵੀ ਜਾ ਆਪਣਾ ਘਰ ਵਸਾ ਜਾ ਕੇ।
ਸਹੀ ਗੱਲ ਆ ਸਿੰਮੀ ਤੇਰੀ। ਮੈਂ ਤੇ ਨਾ ਬਿਮਾਰੀ ਪੈਣੀ ਅੱਡੀ ਚੁੱਕ ਬਾਬੇ ਦੇ ਮਗਰ ਐਵੇਂ ਹੀ ਫਿਰਦੀ ਰਹੀ, ਪਰ ਨਾ ਕਸੂਰ ਮੇਰਾ ਵੀ ਨਹੀਂ। ਆਂਢ ਗੁਆਂਢ ਸਹੇਲੀਆਂ ਭੈਣਾਂ ਜਿੱਦਾਂ ਮੈਨੂੰ ਦੱਸਦੀਆਂ ਸੀ ਨਾ, ਮੈਂ ਉਹਨਾਂ ਦੀ ਮੰਨੀ ਗਈ, ਪਰ ਉਹਨੇ ਤੇ ਨਾ ਸਾਨੂੰ ਬੜਾ ਲੁੱਟਿਆ। ਹੁਣ ਨਹੀਂ ਮੈਂ ਜਾਇਆ ਕਰਨਾ, ਹੁਣ ਮੈਂ ਸ਼ਹੀਦਾਂ ਸਾਹਿਬ ਹੀ ਜਾਇਆ ਕਰੂੰਗੀ।
ਹੋਰ ਕੀ ਮੰਮੀ, ਆ ਬਾਬਿਆਂ ਬੂਬਿਆਂ 'ਚ ਨਾ ਕੁਝ ਨਹੀਂ ਰੱਖਿਆ, ਇਹ ਤੇ ਬਸ ਉਦਾਂ ਹੀ ਲੁੱਟਣ ਨੂੰ ਬੈਠੇ ਨੇ।
ਤੇਰੀ ਗੱਲ ਬਿਲਕੁਲ ਠੀਕ ਵਾ। ਸਾਰੇ ਕਹਿ ਦਿੰਦੇ ਆ ਉੱਥੇ ਜਾਈਏ ਤੇ ਬਿਮਾਰੀਆਂ ਕੱਟੀਆਂ ਜਾਂਦੀਆਂ, ਕਿੱਥੇ ਕੱਟੀਆਂ ਜਾਂਦੀਆਂ ਵਾ? ਕਦੋਂ ਦੀ ਮੈਂ ਜਾਣ ਡਈ ਆ, ਕੋਈ ਹੱਲ ਨਹੀਂ ਨਿਕਲਿਆ। ਪਹਿਲੇ ਦਿਨ ਹੀ ਆਪਾਂ ਉੱਥੇ ਗਏ ਆ ਮਹਾਰਾਜ ਦੇ ਘਰ ਤੇ ਵੇਖ ਲਾ ਮਹਾਰਾਜ ਨੇ ਨੇੜੇ ਹੋ ਕੇ ਸੁਣ ਲਈ ਸਾਡੀ।
ਮੰਮੀ, ਹੁਣ ਲੱਗ ਗਈ ਨਾ ਸਮਝ, ਜਾਂ ਤੇ ਹੋਏ ਵੀ ਜਿਹੜੇ ਬਾਬਿਆਂ ਕੋ ਜਾਂਦੇ ਨੇ ਉਹ ਬਿਮਾਰ ਨਹੀਂ ਹੁੰਦੇ, ਬਿਮਾਰ ਵੀ ਸਾਰੇ ਹੀ ਹੁੰਦੇ ਨੇ।
ਠੀਕ ਆ ਸਿੰਮੀ, ਚੱਲ ਕੋਈ ਨਹੀਂ, ਮੈਂ ਤੈਨੂੰ ਕਿਹਾ ਵਾ ਨਾ, ਅੱਗੇ ਤੋਂ ਮੈਂ ਨਹੀਂ ਜਾਂਦੀ। ਅਸੀਂ ਤੇ ਜਾਣ ਕੇ ਆਪਣਾ ਸਿੱਖ ਧਰਮ ਛੱਡ ਕੇ ਨਾ ਅੱਡੀ ਚੁੱਕ ਬਾਬਿਆਂ ਦੇ ਮਗਰ ਲੱਗੇ ਆ।
ਬਸ ਠੀਕ ਆ ਮੰਮੀ, ਅੱਜ ਤੋਂ ਬਾਅਦ ਨਾ ਹੁਣ ਗੁਰਦੁਆਰੇ ਹੀ ਜਾਇਆ ਕਰਾਂਗੇ।
ਸਹੀ ਗੱਲ ਆ, ਮੈਂ ਰੋਜ਼ ਗੁਰਦੁਆਰੇ ਜਾਇਆ ਕਰੂੰਗੀ ਆਪਣੇ।
ਦੀਦੀ, ਤੁਹਾਡੀ ਗੱਲ ਬਿਲਕੁਲ ਸਹੀ ਆ। ਜੇ ਬਾਬਿਆਂ ਕੋਲ ਜਾਣ ਨਾਲ ਬਿਮਾਰੀਆਂ ਠੀਕ ਹੋ ਜਾਣ, ਫਿਰ ਤੇ ਹਸਪੀਟਲ ਹੀ ਬੰਦ ਹੋ ਜਾਣ, ਸਾਰੇ ਕਿਤੇ ਬਾਬਾ ਸੈਂਟਰ ਹੀ ਖੁੱਲ ਜਾਣ। ਚਾਹ ਪੀ ਲਓ, ਠੰਡੀ ਹੋ ਗਈ ਤੁਹਾਡੀ।
ਲੈ ਫੜ ਸਿੰਮੀ ਚਾਹ। ਚੱਲ ਨਾ ਇੱਕ ਗੱਲ ਬੜੀ ਵਧੀਆ ਹੋਈ ਆ ਵੀ ਸਿੰਮੀ ਦੀ ਨਨਾਣ ਆ ਗਈ ਆ। ਫਿਕਰ ਤੇ ਮੈਨੂੰ ਇਹਦਾ ਹੀ ਲੱਗਾ ਰਹਿੰਦਾ ਵਾ। ਅੱਧੀਆਂ ਬਿਮਾਰੀਆਂ ਤੇ ਨਾ ਇਹਦੇ ਫਿਕਰ ਨਾਲ ਹੀ ਮੈਨੂੰ ਲੱਗੀਆਂ ਵਾ। ਮੁੰਡਾ ਅੱਗੇ ਮੰਨਦਾ ਸੀ, ਹੁਣ ਜਿੱਦਾਂ ਵਹੁਟੀ ਆਂਦੀ ਆ ਉਦਾਂ ਹੀ ਕਰਦਾ ਵਾ।
ਕੀ ਕਰਾਂ, ਚੱਲ ਇਹ ਆਪਣੇ ਘਰ ਜਾਊਗੀ, ਮੇਰਾ ਫਿਕਰ ਮੁੱਕ ਜੂਗਾ, ਆਪਣੇ ਘਰ ਹੱਸੂ ਵਸੂਗੀ। ਇਹ ਦੋਵੇਂ ਜਾਣੇ ਜੋ ਮਰਜ਼ੀ ਕਰਦੇ ਰਹਿਣ, ਫੇਰ ਮੈਨੂੰ ਇਹਨਾਂ ਦਾ ਕੋਈ ਫਿਕਰ ਨਹੀਂ ਗਾ ਹੈਗਾ। ਸਿੰਮੀ ਵੀ ਸੋਚਦੀ ਤੇ ਹੈ ਹੀ ਆ ਵੀ ਮੇਰਾ ਘਰ ਟੁੱਟ ਗਿਆ ਵਾ, ਚੱਲ ਜਾਣ ਵਿੱਚ ਵੈਸੇ ਉਹ ਵੀ ਰਾਜੀ ਆ ਵੀ ਮੈਂ ਆਪਣੇ ਘਰ ਚਲ ਜਾ। ਤੇ ਚੱਲ ਇਹ ਤੋਂ ਵੱਡੀ ਗੱਲ ਹੋਰ ਕੀ ਹੋ ਸਕਦੀ ਆ ਵੀ ਮਹਾਰਾਜ ਨੇ ਨਾ ਇਹਦੀ ਨਨਾਣ ਨੂੰ ਆਪੇ ਹੀ ਸਾਡੇ ਘਰ ਘੱਲਿਆ ਵਾ, ਚੱਲ ਇਹਦਾ ਘਰ ਵਸ ਜੂਗਾ।
ਆ ਗਏ ਜੇ?
ਹਾਂ ਯਾਰ।
ਪਾਣੀ ਲਿਆਵਾਂ?
ਉਹ ਨਹੀਂ ਨਹੀਂ, ਪਾਣੀ ਨਹੀਂ ਪੀਣਾ। ਮੈਂ ਰਾਹ 'ਚ ਉਹਨਾਂ ਕੋਲਡ ਡਰਿੰਕ ਪੀ ਲਈ ਸੀ।
ਅੱਛਾ।
ਯਾਰ ਗਰਮੀ ਬੜੀ ਆ ਤੇ ਤੇਹ ਬੜੀ ਲੱਗੀ ਸੀਗੀ।
ਹਾਂਜੀ, ਗਰਮੀ ਤਾਂ ਬਹੁਤ ਆ।
ਤੇ ਨਾਲੇ ਮੇਰੀ ਗੱਲ ਸੁਣ, ਉਹ ਸਿੰਮੀ ਦੀ ਜਿਹੜੀ ਨਨਾਣ ਆਈ ਸੀਗੀ ਤੇ ਮੰਮੀ ਨਾਲ ਹੋਈ ਗੱਲਬਾਤ ਕੋਈ?
ਹਾਂਜੀ, ਸਵੇਰੇ ਕੀਤੀ ਸੀ ਗੱਲ ਤੇ ਮੰਮੀ ਤੇ ਦੀਦੀ ਬਹੁਤ ਖੁਸ਼ ਨੇ।
ਚੱਲ ਸ਼ੁਕਰ ਆ ਫਿਰ ਤੇ।
ਹਾਂਜੀ।
ਆਹੋ, ਸਿੰਮੀ ਵੀ ਆਪਣੇ ਘਰ ਜਾਊਗੀ ਤੇ ਵਧੀਆ ਹੋ ਜਾਊਗਾ ਸਾਰਾ ਕੁਝ।
ਵੇਖ ਲਓ, ਸਿੰਮੀ ਦੀਦੀ ਨੇ ਗੁਰੂ ਘਰ ਦਾ ਆਸਰਾ ਲਿਆ, ਸੁਣੀ ਗਈ।
ਆਹੋ, ਸਿੰਮੀ ਤੇ ਫੋਨ ਹੀ ਨਹੀਂ ਚੁੱਕਦੀ ਹੁੰਦੀ ਉਹਨਾਂ ਦਾ, ਉਹਨਾਂ ਤੇ ਕਈ ਵਾਰੀ ਫੋਨ ਕੀਤਾ ਵਾ।
ਜੇ ਪਹਿਲਾਂ ਫੋਨ ਚੁੱਕ ਲੈਂਦੇ ਤਾਂ ਸ਼ਾਇਦ ਪਹਿਲਾਂ ਗੱਲ ਬਣ ਜਾਂਦੀ, ਪਰ ਹੋਣਾ ਤਾਂ ਵਾਹਿਗੁਰੂ ਦੀ ਕਿਰਪਾ ਨਾਲ ਹੀ ਆ ਸਾਰਾ ਕੁਝ।
ਹੂੰ। ਆਹੋ, ਇਹ ਤੇ ਹੈ ਹੀ ਆ ਯਾਰ।
ਹਾਂਜੀ।
ਚੱਲ ਵਧੀਆ ਹੋ ਗਿਆ ਚੱਲ।
ਤੇ ਮੈਂ ਨਾ ਇੱਕ ਗੱਲ ਹੋਰ ਕਰਨੀ ਸੀ।
ਹੂੰ ਹੂੰ।
ਸਾਨੂੰ ਤਾਂ ਪਤਾ ਹੀ ਆ, ਤੁਹਾਨੂੰ ਕਿਹੜੀ ਕਿਸੇ ਗੱਲ ਦਾ ਲੁਕਾਅ ਵਾ ਕਿ ਸਿੰਮੀ ਦੀਦੀ ਨੇ ਭੱਜ ਕੇ ਵਿਆਹ ਕੀਤਾ ਸੀ।
ਹੂੰ।
ਤੇ ਹੋ ਸਕਦਾ ਉਹਦੀ ਸੱਸ ਨੂੰ ਨਾ ਦਾਜ ਦਾ ਲਾਲਚ ਹੋਏ ਕਿ ਇਹਦੇ ਘਰੋਂ ਕਿਹੜਾ ਕੁਝ ਆਇਆ ਵਾ, ਤਾਂ ਹੀ ਤੰਗ ਕਰਦੇ ਹੋਣ।
ਆਹੋ ਯਾਰ, ਇਹ ਵੀ ਗੱਲ ਸਹੀ ਹੈ ਤੇਰੀ। ਉੱਦਾਂ ਲੋਕੀ ਕਹਿ ਤੇ ਦਿੰਦੇ ਆ ਵੀ ਸਾਨੂੰ ਇਕੱਲੀ ਕੁੜੀ ਚਾਹੀਦੀ ਹੈ, ਪਰ ਹਰ ਕਿਸੇ ਨੂੰ ਦਾਜ ਦੀ ਆਸ ਤੇ ਹੁੰਦੀ ਆ ਨਾ ਕਿ ਨੂੰਹ ਦੇ ਪੇਕਿਆਂ ਤੋਂ ਕੁਛ ਨਾ ਕੁਛ ਆਉਂਦਾ ਹੀ ਰਹੇ ਬਸ।
ਤੇ ਹਾਂਜੀ। ਹਾਂਜੀ, ਤੇ ਮੈਂ ਕਹਿਣਾ ਹੈ ਕਿ ਹੁਣ ਜਦੋਂ ਸਿੰਮੀ ਦੀਦੀ ਵਾਪਸ ਜਾਣਗੇ ਨਾ, ਤਾਂ ਆਪਾਂ ਉਹਨਾਂ ਨੂੰ ਕਿਸੇ ਤਿਉਹਾਰ ਤੇ, ਲੋਹੜੀ ਜਾਂ ਦੀਵਾਲੀ ਤੇ ਨਾ ਥੋੜ੍ਹਾ ਬਹੁਤ ਸਮਾਨ ਦੇਵਾਂਗੇ। ਉਹਦੇ ਸਹੁਰਿਆਂ ਨੂੰ ਵੀ ਨਹੀਂ ਲੱਗੂਗਾ ਕਿ ਆਇਆ ਨਹੀਂ ਕੁਝ ਇਹਦੇ ਘਰੋਂ।
ਹੂੰ। ਯਾਰ ਗੱਲ ਤੇ ਤੇਰੀ ਸਹੀ ਆ, ਪਰ ਸੰਦੀਪ ਖਰਚਾ ਬੜਾ ਹੋ ਜਾਣਾ ਯਾਰ ਤੇ।
ਖਰਚਾ ਤਾਂ ਹੋ ਜਾਣਾ ਵਾ, ਪਰ ਹੁਣ ਕੀ ਕਰਨਾ, ਦੀਦੀ ਦਾ ਘਰ ਵੀ ਤਾਂ ਵਸਾਉਣਾ ਹੀ ਆ।
ਆਹੋ, ਗੱਲ ਤੇ ਤੇਰੀ ਸਹੀ ਆ।
ਨਾਲੇ ਤੁਸੀਂ ਇਹ ਵੀ ਵੇਖੋ ਨਾ, ਜੇ ਉੱਦਾਂ ਵਿਆਹ ਕਰਦੇ ਦੀਦੀ ਦਾ ਤਾਂ ਫੇਰ ਕਿੰਨਾ ਖਰਚਾ ਹੋਣਾ ਸੀ, ਦਾਜ ਤਾਂ ਆਪਾਂ ਨੂੰ ਉਹਨਾਂ ਨੂੰ ਵੀ ਦੇਣਾ ਪੈਣਾ ਸੀ। ਤੇ ਜੇ ਪੈਸੇ ਦੀ ਗੱਲ ਆ ਤੇ ਮੈਂ ਮੰਮੀ ਉਹਨਾਂ ਕੋਲ ਮੰਗ ਲਾਂਗੀ, ਆਪਾਂ ਫਿਰ ਦੇ ਦਾਂਗੇ ਵਾਪਸ ਉਹਨਾਂ ਨੂੰ।
ਹੂੰ। ਆਹੋ ਯਾਰ, ਗੱਲ ਤੇ ਤੇਰੀ ਸਹੀ ਆ। ਜੇ ਉਦਾਂ ਹੀ ਵਿਆਹ ਕਰਦੇ ਤਾਂ ਵੀ ਤੇ ਖਰਚਾ ਬਥੇਰਾ ਹੋ ਜਾਣਾ ਸੀ।
ਹਾਂਜੀ।
ਨਹੀਂ ਨਹੀਂ, ਮੰਗਣ ਦੀ ਲੋੜ ਨਹੀਂ ਆ, ਮੈਂ ਕਰਦਾ ਕਿਤੋਂ ਜੁਗਾੜ। ਆਪਾਂ ਤੇ ਬਸ ਹੁਣ ਇਹੋ ਚਾਹੁੰਦੇ ਆ ਵੀ ਸਿੰਮੀ ਆਪਣੇ ਘਰ ਚੱਲ ਜੇ।
ਹਾਂਜੀ, ਬਸ ਹੁਣ ਸਿੰਮੀ ਦੀਦੀ ਆਪਣੇ ਘਰ ਚਲ ਜਾਣ, ਫਿਰ ਸਾਰਾ ਕੁਝ ਠੀਕ ਹੋ ਜਾਣਾ, ਹੋਰਾਂ ਨੂੰ ਕੀ ਚਾਹੀਦਾ।
ਆਪਾਂ ਤੇ ਪਹਿਲੇ ਇਹੋ ਚਾਹੁੰਦੇ ਸੀ ਕਿ ਸਿੰਮੀ ਦੀਦੀ ਆਪਣੇ ਘਰ ਚੱਲ ਜਾਣ। ਵੇਖ ਲਓ, ਹੁਣ ਤਾਂ ਵਾਹਿਗੁਰੂ ਨੇ ਵੀ ਸੁਣ ਲਈ ਸਾਡੀ, ਆਪਣੇ ਆਪ ਗੱਲ ਬਣ ਗਈ ਆ।
ਹੂੰ, ਚੱਲ ਮੈਂ ਵੀ ਡਰੈਸ ਡਰੂਸ ਚੇਂਜ ਕਰ ਲਾਂ।
ਚਲੋ ਠੀਕ ਆ, ਤੇ ਧਿਆਨ ਨਾਲ ਜਾਇਓ, ਸੀਰਤ ਸੁੱਤੀ ਅੰਦਰ, ਠਾਲ ਨਾ ਦਿਓ।
ਅੱਛਾ ਅੱਛਾ ਅੱਛਾ।
ਅੱਛਾ, ਵੇਖ ਕਿੱਡੀ ਖੁਸ਼ ਹੋ ਹੋ ਕੇ ਕਹਿਣ ਡਈ ਆ ਵੀ ਸਿੰਮੀ ਦੀਦੀ ਆਪਣੇ ਘਰ ਚਲ ਜੇ, ਅਸੀਂ ਤੇ ਇਹੋ ਹੀ ਚਾਹੁਣ ਡਏ ਆ। ਮੈਨੂੰ ਤੇ ਇਹਦੀਆਂ ਸਕੀਮਾਂ ਦਾ ਪਤਾ ਹੀ ਨਹੀਂ ਵੀ ਇਹ ਕੀ ਚਾਹੁੰਦੀ ਆ। ਨਾਲੇ ਮੋਇਆਂ ਨੂੰ ਪਤਾ ਵਾ ਵੀ ਸਿੰਮੀ ਦੀ ਨਨਾਣ ਆਈ ਵੀ ਆ ਕਿ ਨਹੀਂ ਆਈ। ਜੇ ਆਈ ਵੀ ਹੋਊਗੀ ਤੇ ਕੀ ਪਤਾ ਕਿਹੜੇ ਲਹਿਜੇ ਵਿੱਚ ਉਹਨੇ ਗੱਲ ਕੀਤੀ ਆ। ਸਭ ਕੁਝ ਇਹ ਕੋਲੋਂ ਹੀ ਨਹੀਂ ਕਰੀ ਜਾਣ ਡਈ ਵੀ ਉਹ ਆਪਣੇ ਘਰ ਚਲ ਜੇ। ਕੋਈ ਗੱਲ ਨਹੀਂ, ਜਿਹੜੀਆਂ ਸਕੀਮਾਂ ਤੁਸੀਂ ਦੋਵੇਂ ਜਾਣੇ ਘੜਨ ਡਏ ਜੇ ਨਾ, ਇਹ ਮੈਂ ਕਾਮਯਾਬ ਨਹੀਂ ਹੋਣ ਦੇਣੀ। ਇਹ ਤੇ ਇਹ ਚਾਹੁੰਦੀ ਹੋਣੀ ਆ ਵੀ ਸਿੰਮੀ ਆਪਣੇ ਸਹੁਰੇ ਚਲ ਜੇ, ਇਹ ਘਰ ਤੇ ਮੇਰੀ ਮਰਜ਼ੀ ਚੱਲੇ। ਮੁੰਡਾ ਤੇ ਇਹਨੇ ਪਹਿਲਾਂ ਹੀ ਆਪਣੇ ਵੱਸ ਵਿੱਚ ਕਰ ਲਿਆ ਵਾ, ਉਹ ਤਾਂ ਅੱਗੇ ਹੀ ਮੇਰੀ ਗੱਲ ਨਹੀਂ ਮੰਨਦਾ। ਚੱਲ ਕੋਈ ਗੱਲ ਨਹੀਂ, ਇਹ ਤੇਰੀ ਸਕੀਮ ਨਾ ਮੈਂ ਕਾਮਯਾਬ ਹੋਣ ਨਹੀਂ ਦਿੰਦੀ। ਆਹ ਤੇ ਗੱਲਾਂ ਮੈਂ ਨਾ ਆਪਣੇ ਕੰਨੀ ਸੁਣ ਲਈਆਂ ਵਾ, ਨਾ ਸੁਣਦੀ ਨਾ ਇਹਨਾਂ ਦੋਵਾਂ ਜਾਣਿਆਂ ਤੇ ਯਕੀਨ ਕਰ ਲੈਣਾ ਸੀ ਮੈਂ। ਕਿੱਦਾਂ ਸਾਡੇ ਮਾਵਾਂ ਧੀਆਂ ਦੇ ਸਾਹਮਣੇ ਆਣ ਕੇ ਐਕਟਿੰਗ ਕਰਨ ਡਈ ਸੀਗੀ, ਜਿੱਦਾਂ ਸਾਰਾ ਦੁੱਖ ਇਹਨੂੰ ਹੀ ਹੁੰਦਾ ਵਾ। ਆਪਣੇ ਘਰ ਚਲ ਜੇ, ਬੜੀ ਖੁਸ਼ ਸੀ, ਪਰ ਮੈਨੂੰ ਨਹੀਂ ਪਤਾ ਵੀ ਇਹਦੇ ਦਿਲ ਵਿੱਚ ਚੱਲਣ ਕੀ ਡਿਆ ਵਾ। ਵੇਖ ਉੱਤੋਂ ਭੋਲੀ ਜਿਹੇ ਮੂੰਹ ਬਣਾ ਕੇ ਕਹਿਣ ਡਿਆ ਵੀ ਮੰਮੀ ਜੀ ਆਪਣੇ ਘਰ ਜਾਊਗੀ। ਕੋਈ ਗੱਲ ਨਹੀਂ, ਮੈਨੂੰ ਤਾਂ ਸਾਰਾ ਪਤਾ ਵਾ ਤੂੰ ਉਹਨੂੰ ਘਰ ਕਿਉਂ ਘਲਾਉਣ ਡਈ ਆ। ਇਹ ਕੰਮ ਮੈਂ ਬੰਨ ਹੀ ਦੇਣਾ ਤੇਰਾ। ਸਿੰਮੀ ਵੀ ਤੇ ਇਹਨਾਂ ਵੱਲ ਦੀ ਆ, ਇਹਨਾਂ ਦੀ ਗੱਲ ਸੁਣਦੀ ਆ। ਜੇ ਦੱਸਿਆ ਵੀ ਯਕੀਨ ਤਾਂ ਉਹਨੇ ਫੇਰ ਨਹੀਂ ਕਰਨਾ। ਮੈਨੂੰ ਤਾਂ ਆਪਣੀ ਧੀ ਦਾ ਦੁੱਖ ਹੈਗਾ ਹੀ ਆ ਨਾ, ਗੱਲ ਤੇ ਹੁਣ ਕਰਨੀ ਪੈਣੀ ਆ। ਨੀ ਸਿੰਮੀ, ਜਿੰਨੀ ਭਾਬੀ ਤੇਰੀ ਭੋਲੀ ਬਣਦੀ ਹੈ ਨਾ, ਓਨੀ ਹੈ ਨੀ ਗੀ।
ਹਾਏ ਹਾਏ ਮੰਮੀ, ਕੀ ਹੋਇਆ? ਹੌਸਲੇ ਨਾਲ ਬਹਿ ਕੇ ਇੱਥੇ ਦੱਸ ਮੈਨੂੰ।
ਨੀ ਦੱਸਦੀ ਆ ਤੈਨੂੰ ਸਾਰੀ ਗੱਲ। ਗੱਲ ਕੀ ਹੋਣੀ ਆ, ਦੋਵੇਂ ਜਾਣੇ ਬਾਹਰ ਸਲਾਹਾਂ ਕਰਨ ਡਏ ਸੀਗੇ ਵੀ ਸਿੰਮੀ ਆਪਣੇ ਘਰ ਚਲ ਜੂਗੀ ਤੇ ਬੜਾ ਵਧੀਆ ਹੋ ਜਾਊਗਾ।
ਤੇ ਮੰਮੀ, ਇਹ 'ਚ ਗਲਤ ਕੀ ਹੈ? ਤੂੰ ਵੀ ਤੇ ਇਹੋ ਚਾਹੁੰਦੀ ਆ ਨਾ ਕਿ ਮੈਂ ਆਪਣੇ ਘਰ ਚਲ ਜਾ।
ਨਹੀਂ, ਚਾਹੁੰਦੀ ਤਾਂ ਮੈਂ ਇਹੋ ਹੀ ਆ ਵੀ ਤੂੰ ਆਪਣੇ ਘਰ ਚਲ ਜੇ, ਪਰ ਜਿਹੜੀਆਂ ਗੱਲਾਂ ਮੈਂ ਉਹਨਾਂ ਦੀਆਂ ਸੁਣੀਆਂ ਵਾ ਨਾ, ਉਹਨਾਂ ਦੇ ਦਿਲ ਵਿੱਚ ਕੁਝ ਹੋਰ ਚੱਲਣ ਡਿਆ ਈ।
ਮੰਮੀ, ਕੀ ਐਵੇਂ ਬੁਝਾਰਤਾਂ ਜੀਆਂ ਪਾਈ ਜਾਣ ਡਈ ਆ? ਸਿੱਧੀ ਗੱਲ ਦੱਸ ਮੈਨੂੰ ਵੀ ਗੱਲ ਹੈ ਕੀ ਆ।
ਲੈ ਸੁਣ ਫਿਰ, ਜਿੱਦਾਂ ਸਾਡੇ ਸਾਹਮਣੇ ਆਣ ਕੇ ਭੋਲੀ ਜੀ ਬਣੀ ਸੀ ਨਾ ਵੀ ਮੈਨੂੰ ਬੜਾ ਦੁੱਖ ਵਾ ਸਿੰਮੀ ਦਾ, ਉਹ ਗੱਲ ਨਹੀਂ ਉਹ ਹੈਗੀ। ਮੁੰਡੇ ਨੂੰ ਬਾਹਰ ਕਹਿਣ ਡਈ ਸੀ ਵੀ ਇੱਕ ਵਾਰ ਸਿੰਮੀ ਆਪਣੇ ਘਰ ਚਲ ਜੇ, ਫੇਰ ਸਾਡੇ ਨਜ਼ਾਰੇ ਹੀ ਨਜ਼ਾਰੇ ਆ, ਫੇਰ ਅਸੀਂ ਬੜੇ ਖੁਸ਼ ਵਾਂ, ਇਕੱਲੇ ਰਵਾਂਗੇ ਇਸ ਘਰ ਦੇ ਵਿੱਚ।
ਨਹੀਂ ਮੰਮੀ, ਭਾਬੀ ਇੰਨੀ ਗੱਲ ਕਹਿ ਨਹੀਂ ਸਕਦੀ ਜਿਹੜੇ ਹਿਸਾਬ ਨਾਲ ਤੂੰ ਦੱਸਣ ਡਈ ਐ।
ਨਹੀਂ, ਤੈਨੂੰ ਨਾ ਮੇਰੇ ਨਾਲੋਂ ਯਕੀਨ ਜ਼ਿਆਦਾ ਭਾਬੀ ਤੇ ਆ। ਤੇਰੇ ਭਰਾ ਦੀਆਂ ਅੱਖਾਂ ਤੇ ਤਾਂ ਪੱਟੀ ਉਹਨੇ ਬੰਨੀ ਬੰਨੀ ਸੀ, ਤੇਰੀਆਂ ਅੱਖਾਂ ਤੇ ਤਾਂ ਲੱਗਦਾ ਪੱਟਾ ਬੰਨ੍ਹਦਾ ਨਹੀਂ। ਉਹਦੀਆਂ ਹੀ ਸਿਫਤਾਂ ਕਰੀ ਜਾਣ ਡਈ ਆ, ਭਾਬੀ ਏਦਾਂ ਕਹਿ ਨਹੀਂ ਸਕਦੀ। ਤੈਨੂੰ ਮੈਂ ਦੱਸਣ ਡਈ ਆ, ਮਾਂ ਤੇਰੀ ਝੂਠੀ ਆ। ਨਹੀਂ, ਮੈਨੂੰ ਤੇ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਵੀ ਤੁਹਾਨੂੰ ਭੈਣ ਭਰਾਵਾਂ ਨੂੰ ਨਾ ਉਹ ਏਡੀ ਭਲੀ ਮਾਨਸ ਕਿਉਂ ਲੱਭਦੀ ਆ। ਉਹ ਤੇ ਮੀਸਣੀ ਆ ਮੀਸਣੀ, ਕਰਦੀ ਕੁਝ ਹੋਰ ਵਾ ਤੇ ਦੱਸਦੀ ਕੁਝ ਹੋਰ ਵਾ। ਨਹੀਂ, ਸੋਚੀ ਕੀ ਪੈ ਗਈ ਆ? ਮੈਨੂੰ ਇੱਕ ਗੱਲ ਦੱਸ ਵੀ ਤੇਰੇ ਖਾਨੇ ਵਿੱਚ ਕੋਈ ਗੱਲ ਪਈ ਆ ਕਿ ਨਹੀਂ ਪਈ?
ਮੰਮੀ, ਮੈਨੂੰ ਤੇ ਨਾ ਯਕੀਨ ਜਿਹਾ ਨਹੀਂ ਹੋਣ ਡਿਆ, ਤੇ ਜੇ ਫਿਰ ਵੀ ਤੂੰ ਕਹਿੰਦੀ ਆ ਨਾ, ਤੇ ਮੈਂ ਇਦਾਂ ਕਰਾਂਗੀ, ਆਪਣੀ ਨਨਾਣ ਨੂੰ ਫੋਨ ਲਾਵਾਂਗੀ ਤੇ ਉਹਨੂੰ ਆਨੇ ਬਹਾਨੇ ਆਪੇ ਹੀ ਪੁੱਛ ਲਾਂਗੀ।
ਚੱਲ, ਜਿੰਨਾ ਚਿਰ ਤੂੰ ਪੁੱਛਿਆ ਨਾ ਨਾ, ਯਕੀਨ ਮੈਨੂੰ ਵੀ ਨਹੀਂ ਹੋਣਾ।
ਮੰਮੀ, ਜੇ ਤੈਨੂੰ ਮੇਰੇ ਤੇ ਵੀ ਨਹੀਂ ਨਾ ਯਕੀਨ, ਕੋਈ ਗੱਲ ਨਹੀਂ, ਮੈਂ ਸਪੀਕਰ ਔਨ ਕਰਕੇ ਨਾ ਤੇਰੇ ਲਾਗੇ ਬਹਿ ਕੇ ਫੋਨ ਕਰਾਂਗੀ, ਫਿਰ ਤੇ ਤੈਨੂੰ ਯਕੀਨ ਆ ਜਾਏਗਾ ਨਾ।
ਕਰ ਲਈ, ਕਰ ਲਈ ਫਿਰ ਫੋਨ। ਤੈਨੂੰ ਆਪਣੀ ਮਾਂ ਤੇ ਤਾਂ ਯਕੀਨ ਹੈ ਨਹੀਂਗਾ, ਫੇਰ ਯਕੀਨ ਆ ਜਾਊਗਾ ਨਾ। ਸਾਰੇ ਜਣੇ ਮਰਜ਼ੀਆਂ ਕਰੋ ਆਪੋ ਆਪਣੀਆਂ।
ਦੀਦੀ, ਉਹ ਸਿਰਤ ਵੱਲ ਵੇਖ ਆਉਣਾ ਸੀ, ਸੁੱਤੀ ਆ?
ਹਾਂ ਭਾਬੀ, ਸੁੱਤੀ ਹੈ, ਵੇਖ ਕੇ ਹੀ ਆਈ ਆ।
ਅੱਛਾ।
ਭਾਬੀ, ਇੱਕ ਗੱਲ ਪੁੱਛਾਂ?
ਹਾਂਜੀ, ਪੁੱਛੋ।
ਭਾਬੀ, ਜਿੱਦਾਂ ਮੇਰੀ ਗੱਲ ਚੱਲਣ ਡਈ ਹੈ ਸਹੁਰੇ ਜਾਣ ਦੀ, ਤੇ ਜੇ ਮੈਂ ਚਲ ਗਈ ਤੇ ਫਿਰ ਤੁਹਾਡਾ ਜੀ ਲੱਗ ਜਾਊਗਾ?
ਦੀਦੀ, ਇਹ 'ਚ ਜੀ ਲੱਗਣ ਵਾਲੀ ਕਿਹੜੀ ਗੱਲ ਆ? ਹੁਣ ਦੇਖੋ, ਜਦੋਂ ਮਾਪੇ ਆਪਣੀ ਧੀਆਂ ਨੂੰ ਤੋਰਦੇ ਆ ਤਾਂ ਉਹ ਵੀ ਤੇ ਜੀ ਲਾਉਂਦੇ ਹੀ ਆ, ਲੱਗਣਾ ਹੀ ਆ ਜੀ। ਜੀ ਲੱਗਣ ਨੂੰ ਕੀ ਆ?
ਮੰਮੀ।
ਹਾਂ ਦੱਸ, ਹੁਣ ਕੀ ਗੱਲ ਆ?
ਭਾਬੀ ਵੱਲੋਂ ਨਾ ਤੂੰ ਸਹੀ ਕਹਿਣ ਡਈ ਸੀ, ਮੈਂ ਤੈਨੂੰ ਐਵੇਂ ਗਲਤ ਕਹਿਣ ਡਈ ਆ।
ਨਹੀਂ ਹੁਣ ਤੈਨੂੰ ਕਿੱਦਾਂ ਯਕੀਨ ਹੋ ਗਿਆ? ਤੂੰ ਤਾਂ ਕਹਿੰਦੀ ਹਾਂ ਭਾਬੀ ਗਲਤ ਨਹੀਂ ਹੋ ਸਕਦੀ। ਆ ਗਿਆ ਤੈਨੂੰ ਯਕੀਨ? ਕਰ ਲਈ ਨਨਾਣ ਆਪਣੀ ਨਾਲ ਫੋਨ ਤੇ ਤੂੰ ਗੱਲਬਾਤ?
ਨਹੀਂ ਮੰਮੀ, ਗੱਲ ਤੇ ਨਹੀਂ ਕੀਤੀ, ਬਸ ਹੋ ਗਿਆ ਯਕੀਨ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਹੁਣੇ ਤੁਸੀਂ ਵੀਡੀਓ ਦੇਖੀ ਜੀ ਨੂੰਹ ਦੇ ਸੁਪਨੇ, ਤੇ ਇਹਦਾ 53ਵਾਂ ਪਾਰਟ ਤੁਸੀਂ ਦੇਖ ਕੇ ਹਟੇ ਜੇ। ਤੇ ਸਾਰੇ ਜਾਣੇ ਬਹੁਤ ਜ਼ਿਆਦਾ ਪਿਆਰ ਦੇ ਰਹੇ ਆ ਇਹ ਵਾਲੀ ਸੀਰੀਜ਼ ਨੂੰ, ਤੇ ਜ਼ਿਆਦਾਤਰ ਜਾਣੇ ਨਾ ਇਹੋ ਕਮੈਂਟ ਕਰਦੇ ਪਏ ਆ ਕਿ ਤੁਸੀਂ ਭਾਜੀ ਇਹ ਸੀਰੀਜ਼ ਨੂੰ ਬੰਦ ਨਾ ਕਰਿਓ, ਬੰਦ ਨਾ ਕਰਿਓ, ਇਹਨੂੰ ਕੰਟੀਨਿਊ ਚਲਾਈ ਜਾਓ। ਤੇ ਪਰ ਹੁਣ ਯਾਰ ਜੇ ਤੁਹਾਨੂੰ ਇਹੀ ਫਾਲਤੂ ਚੀਜ਼ਾਂ ਦਿਖਾਈ ਜਾਵਾਂਗੇ ਹਨਾ ਅੱਗੇ ਐਵੇਂ ਲਮਕਾ ਲਮਕਾ ਕੇ ਸੀਰੀਜ਼ ਨੂੰ, ਫਿਰ ਤੁਸੀਂ ਵੀ ਬੋਰ ਹੋ ਜਾਣਾ, ਫਿਰ ਤੁਸੀਂ ਕਹਿਣਾ ਯਾਰ BEING SIKH ਵਾਲੇ ਐਵੇਂ ਸਟੋਰੀ ਲਮਕਾਈ ਜਾਣ ਡੇ ਆ। ਤੇ ਤਾਂ ਕਰਕੇ ਅਸੀਂ ਤੁਹਾਡੇ ਬਾਰੇ ਵੀ ਥੋੜ੍ਹਾ ਜਿਹਾ ਸੋਚਦੇ ਹਾਂ, ਤੇ ਇਹ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਇਹ ਫੈਸਲਾ ਲਿਆ ਵਾ ਕਿ ਹੁਣ ਇਹ ਸੀਰੀਜ਼ ਨੂੰ ਅਸੀਂ ਜਲਦੀ ਕਲੋਜ਼ ਕਰਾਂਗੇ ਤੇ ਤੁਹਾਡੇ ਵਾਸਤੇ ਹੋਰ ਜ਼ਿਆਦਾ ਘੈਂਟ ਜਿਹੜੀ ਤੁਸੀਂ ਪੂਰੀ ਮਤਲਬ ਇੰਜੋਏ ਕਰ ਸਕੋ ਉਹ ਸੀਰੀਜ਼ ਲੈ ਕੇ ਆਵਾਂਗੇ। ਜਿਹੜਾ ਤੁਹਾਨੂੰ ਮੈਂ ਅੱਗੇ ਵੀ ਦੱਸਿਆ ਕਈ ਵਾਰੀ ਕਿ ਤਲਾਕ ਦੇ ਮੁੱਦੇ ਨੂੰ ਲੈ ਕੇ ਉਹ ਵਾਲੀ ਸੀਰੀਜ਼ ਲੈ ਕੇ ਆਵਾਂਗੇ। ਉਹਦਾ ਮਤਲਬ ਨਾਮ ਨਹੀਂ ਅਜੇ ਡਿਸਾਈਡ ਕੀਤਾ ਅਸੀਂ, ਨਾਮ ਤੁਸੀਂ ਸੁਜੈਸਟ ਕਰਿਓ ਕਿ ਜੇ ਤੁਹਾਡੇ ਦਿਮਾਗ 'ਚ ਕੋਈ ਨਾਮ ਆਉਂਦਾ ਆ। ਤੇ ਉੱਦਾਂ ਜਿਹੜਾ ਇਹ ਹੈ ਕਿ ਟੌਪਿਕ ਉਹਦਾ ਤਲਾਕ ਹੋਊਗਾ, ਕਿ ਤਲਾਕ ਵਿੱਚ ਕਿੱਦਾਂ ਕਿੱਦਾਂ ਮਤਲਬ ਹੁੰਦਾ ਆ ਹਨਾ ਹਸਬੈਂਡ ਵਾਈਫ ਦੀ ਹਾਲਤ, ਤੇ ਉਸ ਚੀਜ਼ ਨੂੰ ਮੱਦੇਨਜ਼ਰ ਰੱਖ ਕੇ ਬਣਾਵਾਂਗੇ। ਉਹ ਸਾਰੇ ਜਾਣੇ ਉਹਨੂੰ ਜ਼ਰੂਰ ਦੇਖਿਓ। ਤੇ ਬਾਕੀ ਜਿਹੜਾ ਪਿਛਲਾ ਐਪੀਸੋਡ ਪਾਇਆ ਸੀਗਾ ਉਹਦੇ ਵਿੱਚ ਸਭ ਤੋਂ ਵੱਡਾ ਸਵਾਲ ਜਿਹੜਾ ਹੈਗਾ ਕਿ ਨੀਤੂ ਆਂਟੀ ਕਿੱਥੇ ਗਏ। ਜਿੱਦਾਂ ਪਹਿਲਾਂ ਪਹਿਲਾਂ ਸਭ ਤੋਂ ਵੱਡਾ ਸਵਾਲ ਇਹ ਸੀ ਨਾ ਕਿ ਬਾਹੂਬਲੀ ਕੋ ਕਿਸਨੇ ਮਾਰਾ, ਤੇ ਉਹੀ ਸਭ ਤੋਂ ਵੱਡਾ ਸਵਾਲ ਹੁਣ ਇਹ ਆ ਕਿ ਨੀਤੂ ਆਂਟੀ ਕਿੱਥੇ ਗਏ, ਤੁਸੀਂ ਉਹਨਾਂ ਨੂੰ ਕਿਉਂ ਚੇਂਜ ਕਰਤਾ ਤੇ ਇਹਨਾਂ ਨੂੰ ਕਿਉਂ ਭੈਣ ਜੀ ਹੁਣਾਂ ਨੂੰ ਲਿਆ ਆਪਾਂ ਵਿੱਚ। ਤੇ ਅਸਲ ਵਿੱਚ ਨਾ ਨੀਤੂ ਆਂਟੀ ਦੀ ਨਾ ਤਬੀਅਤ ਥੋੜ੍ਹੀ ਜਿਹੀ ਡਾਊਨ ਹੋ ਗਈ ਸੀਗੀ, ਤੇ ਪਿਛਲੇ ਸੋਮਵਾਰ ਨੂੰ ਮੇਰੇ ਖਿਆਲ ਨਾਲ ਥੋੜ੍ਹੇ ਜਿਹੇ ਬਿਮਾਰ ਹੋ ਗਏ ਸੀਗੇ ਉਹ, ਤੇ ਉਹ ਅਜੇ ਤੱਕ ਵੀ ਠੀਕ ਨਹੀਂ ਆ। ਤੇ ਮਤਲਬ ਅੱਜ ਆਏ ਸੀਗੇ ਉੱਦਾਂ ਸਾਡੇ ਕੋਲ, ਤੇ ਪਰ ਉਹ ਜਿੱਦਾਂ ਤੁਹਾਨੂੰ ਪਤਾ ਹੈ ਕਿ ਨੈਗੇਟਿਵ ਰੋਲ ਵਿੱਚ ਥੋੜ੍ਹਾ ਜਿਹਾ ਉੱਚੀ ਬੋਲਣਾ ਪੈਂਦਾ ਹੈ ਹਨਾ, ਜਾਂ ਥੋੜ੍ਹਾ ਜਿਹਾ ਖੜੇ ਖੁੜੇ ਹੋਣਾ ਪੈਂਦਾ। ਤੇ ਉਹ ਕਹਿਣ ਡੇ ਸੀਗੇ ਕਿ ਮੈਂ ਅਜੇ ਇੱਦਾਂ ਨਹੀਂ ਕਰ ਸਕਦੀ, 3-4 ਦਿਨ ਮਤਲਬ ਡਾਕਟਰ ਨੇ ਮਨਾ ਕੀਤਾ ਆ। ਤੇ ਆਪਾਂ ਵੀ ਫਿਰ ਸੋਚਿਆ ਕਿ ਯਾਰ ਆਪਾਂ ਜ਼ਰੂਰੀ ਮਤਲਬ ਕਿ ਉਹਨਾਂ ਨੂੰ ਟੈਨਸ਼ਨ ਦੇਣੀ ਆ ਹਨਾ, ਤੇ ਜੇ ਡਾਕਟਰ ਨੇ ਰੈਸਟ ਦੱਸੀ ਆ ਤੇ ਫਿਰ ਆਪਾਂ ਥੋੜ੍ਹਾ ਚਿਰ ਉਹਨਾਂ ਨੂੰ ਰਹਿਣ ਦਿੰਦੇ ਆ। ਤੇ ਇਹਨਾਂ ਨੂੰ ਆਪਾਂ ਇਸ ਕਰਕੇ ਲਿਆ ਸੀਗਾ ਕਿ ਜੇ ਹੁਣ ਆਪਾਂ ਮੰਨ ਲਓ ਕਿ ਨੀਤੂ ਆਂਟੀ ਦੀ ਵੇਟ ਕਰਦੇ ਕਿ ਯਾਰ ਜਦੋਂ ਉਹ ਠੀਕ ਹੋ ਜਾਣਗੇ ਉਦੋਂ ਲੈ ਲਾਂਗੇ, ਫਿਰ ਤੁਸੀਂ ਸਾਡੀ ਜਾਨ ਖਾ ਲੈਣੀ ਸੀ, ਭਾਜੀ ਤੁਸੀਂ ਐਪੀਸੋਡ ਨਹੀਂ ਪਾਉਂਦੇ, ਭਾਜੀ ਤੁਸੀਂ ਐਪੀਸੋਡ ਨਹੀਂ ਪਾਉਂਦੇ। ਤੇ ਉਹ ਫਿਰ ਸਾਰੀਆਂ ਚੀਜ਼ਾਂ ਦਾ ਥੋੜ੍ਹਾ ਜਿਹਾ ਖਿਆਲ ਵਿੱਚ ਰੱਖ ਕੇ ਹਨਾ ਵੀ ਸਾਰੇ ਕੰਮ ਚੱਲਦੇ ਰਹਿਣ, ਕਿ ਤੁਸੀਂ ਵੀ ਸਾਡੇ ਐਪੀਸੋਡ ਦੇਖਦੇ ਰਹੋ ਤੇ ਨੀਤੂ ਆਂਟੀ ਨੂੰ ਵੀ ਥੋੜ੍ਹੀ ਰੈਸਟ ਮਿਲ ਜੇ। ਉਹ ਸਾਰੀਆਂ ਚੀਜ਼ਾਂ ਨੂੰ ਖਿਆਲ ਵਿੱਚ ਰੱਖਦੇ ਹੋਏ ਫਿਰ ਆਪਾਂ ਇਹ ਡਿਸੀਜਨ ਲਿਆ ਕਿ ਆਪਾਂ ਕਰੈਕਟਰ ਚੇਂਜ ਕਰ ਦਿੰਦੇ ਹਾਂ।
ਤੇ ਜਿਹੜਾ ਸਾਰੇ ਕੰਮ ਚੱਲਦੇ ਰਹਿਣ। ਤੇ ਇਸ ਕਰਕੇ ਤੁਸੀਂ ਜਿੱਦਾਂ ਮਤਲਬ ਨੀਤੂ ਆਂਟੀ ਨੂੰ ਪਿਆਰ ਦਿੰਦੇ ਰਹੇ, ਇਦਾਂ ਇਹਨਾਂ ਨੂੰ ਵੀ ਪਸੰਦ ਕਰਿਓ ਯਾਰ। ਤੁਸੀਂ ਕਮੈਂਟ ਬਹੁਤ ਜ਼ਿਆਦਾ ਕੀਤੇ ਤੇ ਉਹ ਤੁਸੀਂ ਚਲੋ ਤੁਹਾਡਾ ਪਿਆਰ ਆ ਕਿ ਤੁਸੀਂ ਇੰਨਾ ਜ਼ਿਆਦਾ ਕਮੈਂਟ ਕਰਦੇ ਜੇ, ਤੇ ਸੀਰੀਜ਼ ਨੂੰ ਇਸੇ ਤਰ੍ਹਾਂ ਪਿਆਰ ਦਿੰਦੇ ਰਹੋ। ਤੇ ਚੰਗਾ ਜੀ, ਫਿਰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਆਪਣਾ ਖਿਆਲ ਰੱਖਿਓ।